ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਉਂਦੇ ਹਾਂ ਛੋਟੇ ਜਿਹੇ ਸਰਦਾਰ, ਸਰਦਾਰ ਜੋਰਾਵਰ ਸਿੰਘ। ਤੇ ਇਹ ਹੈਗੇ ਨੇ ਜੀ ਸਰਦਾਰ ਆਪਣੇ ਸਰਦੂਲ ਬਾਈ ਦੇ ਬੇਟੇ, ਤੇ ਉਹਨਾਂ ਦੇ ਬੇਟੇ ਆ ਇਹ, ਅਕਾਲ ਅਕੈਡਮੀ 'ਚ ਪੜ੍ਹਦੇ ਨੇ। ਤਾਂ ਇਹਨਾਂ ਦਾ ਬੜਾ ਸ਼ੌਂਕ ਸੀ ਕਿ ਮੈਂ ਪੱਗ ਬੰਨ੍ਹਣੀ ਹੈ, ਤਾਂ ਆਪਾਂ ਇਹਨਾਂ ਦੇ ਪੱਗ ਬੰਨ੍ਹੀ ਹੈ ਸੁਬਾਹ ਉੱਠਣ ਸਾਰ। ਤੇ ਆਹ ਥੋੜ੍ਹਾ ਪਹਿਲਾਂ ਦੀ ਹੈ ਵੀਡੀਓ। ਇਹ ਕਹਿੰਦੇ ਵੀ ਘੋੜੇ ਤੇ ਚੜ੍ਹਨਾ ਸੀ, ਘੋੜ ਸਵਾਰੀ ਕਰਨੀ, ਸਾਨੂੰ ਵੀ ਚੜ੍ਹਾਓ। ਤੇ ਫਿਰ ਅੱਜ ਪਹਿਲੇ ਦਿਨ ਇਸ ਨੂੰ ਉੱਤੇ ਚੜ੍ਹਾਇਆ ਸੀ ਅਸੀਂ। ਸਾਡੀ ਅੱਜ ਹੈਗੀ ਹੈ ਤੀਜੀ ਕਲਾਸ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਸ ਘੋੜੀ ਦਾ ਨਾਮ ਹੈਗਾ ਨੂਰੀ, ਤੇ ਇਹ ਬੈਲਾਰੂਸ ਘੋੜੇ ਦੀ ਬੱਚੀ ਆ, ਜਿਹੜਾ ਚੰਨੀ ਬਾਈ ਕੋਲ ਆ, ਤੇ ਕਰਨਪੁਰ ਸ਼ਹਿਰ, ਕਰਨਪੁਰ ਰਾਜਸਥਾਨ, ਉਸ ਕੋਲ ਇਹ ਹੈਗਾ। ਜਿਹੜਾ ਇਹ ਬੈਲਾਰੂਸ ਘੋੜਾ ਪਹਿਲਾਂ ਵੀਰ ਲੱਖੇ ਵੀਰ ਕੋਲ ਸੀਗਾ। ਤੇ ਬਹੁਤ ਪਿਆਰੀਆਂ ਘੋੜੀਆਂ, ਦੋ ਬੱਚੀਆਂ ਨੇ ਬਾਈ ਕੋਲੇ, ਦੋਨੇ ਬੈਲਾਰੂਸ ਦੀਆਂ ਤੇ ਦੋਨੇ ਜੈ ਮੰਗਲ ਨੇ। ਤੇ ਆਪਾਂ ਇਹਨਾਂ ਦੀ ਟ੍ਰੇਨਿੰਗ ਕਰ ਰਹੇ ਹਾਂ, ਤੇ ਅੱਜ ਤੀਜੀ ਕਲਾਸ ਦੀ ਆਪਾਂ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਵਾਹਿਗੁਰੂ ਕਿਰਪਾ ਕਰਨ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਰੈਡੀ ਕਰਕੇ, ਤਿਆਰ ਕਰਕੇ ਲਿਆਂਦਾ ਟਰੈਕ ਦੇ ਉੱਪਰ। ਉੱਥੋਂ ਕਿਲੋਮੀਟਰ ਦੂਰ ਹੈਗਾ ਟਰੈਕ। ਉੱਥੇ ਛੋਟੀ ਜਿਹੀ ਕੱਸੀ ਆ, ਜਿੱਦਾਂ ਛੋਟੀ ਜਿਹੀ ਨਹਿਰ ਕਹਿ ਲਓ, ਤੇ ਉਹ ਕੱਸੀ ਦੇ ਨਾਲ ਨਾਲ ਅਸੀਂ ਟਰੈਕ ਬਣਾਇਆ। ਟਰੈਕ ਹੈਗਾ 2 ਕੁ ਮਰੱਬਿਆਂ ਦਾ ਟਰੈਕ ਆ, ਮੰਨ ਲਓ 40-50 ਕਿੱਲੇ ਲੰਮਾ, ਤੇ ਬਹੁਤ ਸੋਹਣਾ ਟਰੈਕ ਬਣਿਆ। ਵੀਰੇ ਨੇ ਬਹੁਤ ਮਿਹਨਤ ਕਰੀ, ਆਪ ਜੀ ਨੂੰ ਦਿਖਾਇਆ ਸੀ ਪਿਛਲੀ ਵੀਡੀਓ ਦੇ ਵਿੱਚ ਟਰੈਕ ਬਣਾਉਂਦੇ। ਤੇ ਆਪਾਂ ਜਾ ਕੇ ਦੋ ਰਾਊਂਡ ਇਹਦੇ ਵਾਕਿੰਗ ਦੇ ਕਰਵਾਏ, ਵਾਕਿੰਗ ਕਰਵਾਈ ਤੇ ਆ ਆਪ ਜੀ ਨੂੰ ਦਿਖਾ ਰਹੇ ਹਾਂ। ਉੱਪਰ ਬੈਠੇ ਜਾਣ ਸਾਰ ਹੀ ਟਰੈਕ ਤੇ ਬੈਠ ਕੇ ਆਪਾਂ ਤੇ ਜਾ ਕੇ ਦੋ ਰਾਊਂਡ ਵਾਕਿੰਗ ਦੇ ਕਰਵਾਏ। ਵਾਕਿੰਗ ਕਰਵਾ ਕੇ ਦੇਖੋ ਕਿੰਨਾ ਸੋਹਣਾ ਮੰਨ ਲਓ ਟਰੈਕ ਬਣਿਆ, ਬਹੁਤ ਜ਼ਿਆਦਾ ਵਧੀਆ। ਕੋਈ ਡਿਸਟਰਬੇਸ਼ਨ ਨਹੀਂ ਹੈ, ਕੋਈ ਗੱਡੀ, ਬੱਸ, ਟਰੱਕ ਕੁਛ ਵੀ ਨਹੀਂ ਆਉਂਦਾ। ਤੇ ਇਹ ਮੇਰਾ ਪੁੱਤ ਹੈ, ਸੋਹਣਾ ਪੁੱਤ, ਇਹ ਟ੍ਰੇਨਿੰਗ ਕਰ ਰਿਹਾ ਸੀ ਘੋੜੀ ਨੂੰ। ਇਹਦਾ ਨਾਮ ਅਵੀ ਹੈ, ਇਹ ਆਪਣਾ ਭਾਣਜਾ ਹੈ। ਤੇ ਇਹਨੇ ਉਹ ਅੱਧਾ ਘੰਟਾ ਅਸੀਂ ਕਲਾਸ ਲਾਈ ਤੇ ਅੱਧਾ ਘੰਟਾ ਇਹਨੇ ਨਾਲ ਹੀ ਰਾਊਂਡ ਲਾਏ। ਸਾਡੇ ਕੋਲੇ ਮੋਟਰਸਾਈਕਲ ਹੈ ਨਹੀਂ ਸੀ ਤੇ ਚਲੋ ਨੇੜੇ ਸੀਗਾ, ਅਸੀਂ ਲੈ ਕੇ ਨਹੀਂ ਗਏ। ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ, "ਪੁੱਤ, ਖੜ੍ਹ ਕੇ ਦੇਖ ਲੈ ਇੱਥੇ।" ਕਹਿੰਦਾ ਜੀ, "ਨਹੀਂ, ਮੈਂ ਨਾਲ ਹੀ ਜਾਣਾ, ਜਿੰਨੇ ਵੀ ਰਾਊਂਡ ਲਾਉਂਗੇ।" ਉਹਨੇ ਨਾਲ ਹੀ ਭੱਜ ਭੱਜ ਕੇ ਉੱਦਾਂ ਹੀ ਚੈੱਕ ਕੀਤੀ ਘੋੜੀ ਕਿੱਦਾਂ ਤੁਰ ਰਹੀ ਆ, ਕੀ ਕਰ ਰਹੇ ਆ, ਕਿਉਂਕਿ ਕੱਲ੍ਹ ਨੂੰ ਉਹਨੇ ਮੰਨ ਲਓ ਘੋੜੀ ਨੂੰ ਟ੍ਰੇਨਡ ਕਰਨਾ ਹੈ ਜਾਂ ਜੋ ਵੀ ਹੈ ਨਾ, ਤੇ ਉਹਨੂੰ ਆਪਾਂ ਸਿਖਾ ਰਹੇ ਹਾਂ। ਤੇ ਥੋੜ੍ਹੀ ਠੰਡ ਸੀ, ਹਵਾ ਚੱਲਦੀ ਸੀ, ਮੈਂ ਇਹ ਪਾ ਲਿਆ ਆਪਣਾ ਕਾਊਬੁਆਏ ਵਾਲਾ ਕੋਟ ਜਿਹਾ, ਬਾਹਰੋਂ ਕਿਸੇ ਯਾਰ ਦੋਸਤ ਨੇ ਭੇਜਿਆ ਸੀ। ਤੇ ਆਹ ਲਓ ਕਰੋ ਚੈੱਕ, ਪਹਿਲੀ ਵਾਰ ਟਰੈਕ ਦੇ ਉੱਪਰ ਇਹਨੂੰ ਆਪਾਂ ਰੁਹਾਲ ਤੋਰ ਰਹੇ ਹਾਂ ਤੇ ਕਿੰਨੇ ਸੋਹਣੇ ਪੈਰ ਦੇ ਰਹੀ ਹੈ। ਸੋਚ ਕੇ ਦੇਖੋ ਕਿੰਨੀ ਜ਼ਿਆਦਾ ਵਧੀਆ ਘੋੜੀ ਹੈ ਤੇ ਬਲੱਡ ਦੇ ਵਿੱਚ ਹੀ ਵੀ ਤੋਰਾ ਹੈਗਾ। ਠੀਕ ਹੈ ਜੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਘੋੜੀ ਤਿਆਰ ਹੋ ਰਹੀ ਹੈ। ਤੇ ਆਪਾਂ ਇਹਨੂੰ ਰੇਵੀਆ 'ਚ ਵੀ, ਮੰਨ ਲਓ ਦੋ ਕੁ ਰਾਊਂਡ ਇਹਨੂੰ ਰੇਵੀ 'ਤੇ ਲਵਾਏ ਆ। ਤੇ ਪਹਿਲਾਂ ਆਪਾਂ ਵਾਕਿੰਗ ਕਰਵਾਈ, ਫਿਰ ਉਸ ਤੋਂ ਬਾਅਦ ਆਪਾਂ ਰੁਹਾਲ ਕਰਾਈ, ਰੁਹਾਲ ਤੋਂ ਬਾਅਦ ਫਿਰ ਆਪਾਂ ਇਹਨੂੰ ਥੋੜ੍ਹੇ ਜਿਹੇ ਰੇਵੀਏ 'ਤੇ ਦੋ ਦੋ ਰਾਊਂਡ ਕਰਵਾਏ। ਦੇਖੋ ਕਿੰਨੇ ਪਿਆਰੇ ਪੈਰ ਦੇ ਰਹੀ ਆ। ਉਸ ਤੋਂ ਬਾਅਦ ਅਸੀਂ 15-20 ਮਿੰਟਾਂ ਦੀ ਲਾ ਕੇ ਕਲਾਸ, ਫਿਰ ਉੱਥੋਂ ਅਸੀਂ ਉਤਰ ਗਏ ਸੀ। ਉਤਰ ਕੇ ਫਿਰ ਚੱਲੇ ਘਰ ਨੂੰ। ਘਰ ਆਉਂਦੇ ਹੀ ਵੀਰਾ ਕਹਿੰਦਾ ਵੀ ਮੈਂ ਚੜ੍ਹਨਾ ਆ ਘੋੜੇ 'ਤੇ। ਵੀਰਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਇਆ ਸੀ। ਦੇਖੋ ਕਿੰਨਾ ਵਧੀਆ ਦਮਾਲਾ ਵਗੈਰਾ ਬੰਨ੍ਹਿਆ ਵੀਰੇ ਨੇ। ਤੇ ਫਿਰ ਅਸੀਂ ਉਹਨੂੰ ਉਹਦੇ ਉੱਪਰ ਚੜ੍ਹਾ ਦਿੱਤਾ ਨੂਰੀ 'ਤੇ। ਤਾਂ ਵੀਰਾ ਉੱਥੋਂ, ਉਹਨੂੰ ਪਤਾ ਨਹੀਂ ਸੀ ਉਹਨੂੰ ਕਿੱਦਾਂ ਤੋਰਨਾ, ਕਿਵੇਂ ਕੀ ਹੈ, ਕਿੱਦਾਂ ਹੈ ਨਾ, ਕੀ ਕਰਨਾ ਆ। ਤਾਂ ਉਹਨੇ ਲਗਾਮ ਸਿੱਧੀ ਅੱਡੀ ਮਾਰੀ ਤੇ ਉਹ ਘੋੜੀ ਚੱਲ ਪਈ। ਮੁੜ ਕੇ ਉਹ ਕਹੇ ਰੋਕਣੀ ਕਿੱਦਾਂ ਆ, ਕਿਵੇਂ ਆ, ਫਿਰ ਉਹਨੂੰ ਕਿਹਾ ਹੋਲਡ, ਤਾਂ ਉਹ ਉੱਥੇ ਹੀ ਰੁਕ ਗਈ। ਤੇ ਫਿਰ ਅਸੀਂ ਉਹਨਾਂ ਨੂੰ ਘਰ ਤੱਕ ਲੈ ਕੇ ਆਏ। ਅਸੀਂ ਕਿਹਾ ਵੀ ਘਰ ਤੱਕ ਲੈ ਕੇ ਚੱਲੋ, ਤੁਹਾਨੂੰ ਪਤਾ ਲੱਗੇ ਕਿੱਦਾਂ ਚੱਲਦੀ ਹੈ, ਕੀ ਕਰਦੀ ਹੈ, ਤੁਹਾਡਾ ਕਹਿਣਾ ਮੰਨਦੀ ਹੈ। ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿੱਦਾਂ ਲੱਗਿਆ, ਕਿਵੇਂ ਲੱਗੀ ਟ੍ਰੇਨਿੰਗ, ਤੇ ਆਪਣੇ ਭਰਾ ਦਾ ਵੱਧ ਤੋਂ ਵੱਧ ਸਾਥ ਦਿਓ। ਆਪ ਜੀ ਸਾਰੇ ਜਣੇ ਬਹੁਤ ਪਿਆਰ ਦੇ ਰਹੇ ਹੋ। ਇਹ ਵੀਰੇ ਦਾ ਆ ਗਿਆ ਘੋੜਿਆਂ ਦਾ ਤਬੇਲਾ। ਤਾਂ ਵੀਰੇ ਨੇ ਇੱਥੇ ਮੱਝਾਂ ਗਾਵਾਂ ਵੀ ਰੱਖੀਆਂ ਤੇ ਨਾਲ ਦੋ ਘੋੜੀਆਂ ਰੱਖੀਆਂ ਬਹੁਤ ਪਿਆਰੀਆਂ। ਤੇ ਫਿਰ ਉਹ ਘੋੜੀ ਅਭਿਸ਼ੇਕ ਦੇ ਆਪਣੇ ਪਿੱਛੇ ਚਲੀ ਗਈ। ਤਾਂ ਉਸ ਤੋਂ ਬਾਅਦ ਅਸੀਂ ਇੱਕ ਨਵੀਂ ਚੀਜ਼ ਸਿਖਾਈ ਘੋੜੀ ਨੂੰ ਕਿ ਉੱਥੇ ਆਪਾਂ ਸਟੂਲ ਪਿਆ ਸੀਗਾ ਵੱਡਾ ਸਾਰਾ, ਤੇ ਉਹ ਉੱਥੇ ਨਾਲ ਰੱਖਿਆ। ਰੱਖ ਕੇ ਤੇ ਵੀਰੇ ਨੂੰ ਕਿਹਾ ਤੇ ਵੀ ਤੁਸੀਂ ਇਹਦੇ ਉੱਪਰ ਪੈਰ ਰੱਖ ਕੇ ਉਤਰੋ ਆਰਾਮ ਨਾਲ, ਤੇ ਇਸੇ ਦੇ ਉੱਪਰ ਹੀ ਚੜ੍ਹਨ ਦਾ ਆਪਾਂ ਨੇ ਉਹਦੇ 'ਤੇ ਲਾਈ ਵੀ ਕੱਲ੍ਹ ਨੂੰ ਬੱਚੇ ਵੀ ਚੜ੍ਹ ਸਕਦੇ ਆ ਤੇ ਬਜ਼ੁਰਗ ਵੀ, ਤੇ ਉਸ ਘੋੜੀ ਉੱਥੇ ਆ ਕੇ ਤਾਰੇ
ਅਤੇ ਉੱਥੋਂ ਹੀ ਆ ਕੇ ਚੜ੍ਹਾਵੇ, ਹੈ ਨਾ। ਜਾਂ ਤੁਸੀਂ ਕਿਤੇ ਵੀ ਤੁਸੀਂ ਕਿਸੇ ਪੈਂਡੀ ਨਾਲ, ਮੰਜੇ ਨਾਲ ਜਾਂ ਕਿਤੇ ਵੀ ਇਹੋ ਜਿਹੀ ਕੁਰਸੀ ਨਾਲ ਲਾਓ ਤੇ ਘੋੜਾ ਤੁਹਾਨੂੰ ਆਰਾਮ ਨਾਲ ਚੜ੍ਹਾਵੇ ਤੇ ਤਾਰ ਦੇਵੇ, ਹੈ ਨਾ। ਕੱਲ੍ਹ ਨੂੰ ਬੱਚੇ, ਬਜ਼ੁਰਗ ਜਾਂ ਕੋਈ ਵੀ ਚੜ੍ਹ ਸਕਦਾ ਉਹਦੇ ਉੱਪਰ। ਤੇ ਇਸ ਵਧੀਆ ਪਰਫੈਕਟ ਚੀਜ਼ ਮੰਨ ਲਓ ਆਪਾਂ ਤਿਆਰ ਕੀਤੀ ਹੈ ਮਹਾਰਾਜ ਦੀ ਕਿਰਪਾ ਨਾਲ। ਤੇ ਪ੍ਰੋਫੈਸ਼ਨਲ ਘੋੜਾ ਉਹੀ ਹੈ ਜਿਹੜਾ ਤੁਹਾਨੂੰ ਪਿਆਰ ਨਾਲ ਚੜ੍ਹਾਵੇ ਤੇ ਉਤਾਰੇ, ਤੁਹਾਡੀ ਕੇਅਰ ਕਰੇ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੱਸਿਓ ਕਿਵੇਂ ਲੱਗੀ, ਠੀਕ ਹੈ ਜੀ। ਵੱਧ ਤੋਂ ਵੱਧ ਕਮੈਂਟ ਕਰਿਓ, ਆਪਣੇ ਭਰਾ ਦਾ ਬਹੁਤ ਸਾਥ ਦੇ ਰਹੇ ਹੋ ਸਾਰੇ ਜਣੇ, ਤਾਂ ਜਿਉਂਦੇ ਵਸਦੇ ਰਹੋ। ਤੇ ਆਪਾਂ ਟ੍ਰਿਮਿੰਗ ਦੀਆਂ ਵੀਡੀਓ ਵੀ ਤੁਹਾਨੂੰ ਪਾਵਾਂਗੇ ਅੱਗੇ, ਲਿਮੋਨਾਈਟਸ ਦੀਆਂ ਤੇ ਟ੍ਰੇਨਿੰਗ ਦੀਆਂ ਵੀਡੀਓ ਤੁਹਾਨੂੰ ਡੇਲੀ ਅਪਡੇਟ ਪਾਉਂਦੇ ਰਵਾਂਗੇ ਸਾਰੇ ਘੋੜਿਆਂ ਦੀਆਂ। ਨਵੇਂ ਨਵੇਂ ਘੋੜੇ ਤਿੰਨ ਚਾਰ ਆਪਾਂ ਹੋਰ ਟ੍ਰੇਨ ਕਰ ਰਹੇ ਹਾਂ, ਤਾਂ ਉਹਨਾਂ ਦੀ ਵੀਡੀਓ ਵੀ ਤੁਹਾਨੂੰ ਜਲਦ ਅਪਲੋਡ ਕਰਾਂਗੇ। ਧੰਨਵਾਦ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।